ਦੋਸਤੋ, ਨਮਸਕਾਰ। ਮੈਂ ਤੁਹਾਡਾ ਆਪਣਾ Rtd insp. ਅਸ਼ਵਨੀ ਕੁਮਾਰ, ਜੋ ਕਿ ਅੰਮ੍ਰਿਤਸਰ ਵੈਲਫੇਅਰ ਐਸੋਸੀਏਸ਼ਨ ਰਿਟਾਇਰਡ ਦੇ ਵਿੱਚ ਬਤੌਰ ਵਾਈਸ ਪ੍ਰੈਜ਼ੀਡੈਂਟ ਹਾਂ ਅਤੇ ਮਾਨਵ ਉਧਾਰ ਸੰਸਥਾ ਦੇ ਵਿੱਚ ਬਤੌਰ ਚੇਅਰਮੈਨ ਹਾਂ। ਮੈਂ ਆਪ ਜੀ ਨੂੰ ਇੱਕ ਇਸ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਹਾਂ ਕਿ ਤਿੰਨ ਚਾਰ ਦਿਨ ਤੋਂ ਇੱਕ ਮੁੱਦਾ ਜਿਹੜਾ ਵਾ, ਉਹ ਬੜਾ ਗਲਤ ਜਿਹੜਾ ਰੂਪ ਜਿਹੜਾ ਅਖਤਿਆਰ ਕਰ ਰਿਹਾ ਵਾ। ਉਹ ਮੁੱਦਾ ਹੈ ਕਰਨਲ ਬਾਠ ਦਾ। ਕਰਨਲ ਬਾਠ ਸਾਹਿਬ ਜਿਸ ਦਿਨ ਤੇਰਾਂ ਚੌਦਾਂ ਦੀ ਰਾਤ ਆਪਣੇ ਘਰ ਆਪਣੇ ਬੇਟੇ ਦੇ ਨਾਲ ਦਿੱਲੀ ਤੋਂ ਆਏ, ਜਦੋਂ ਉਹਨਾਂ ਆ ਕੇ ਆਪਣੇ ਘਰ ਵਾਲੀ ਨੂੰ ਫੋਨ ਕੀਤਾ ਕਿ ਮੈਂ ਘਰ ਆ ਰਿਹਾ ਹਾਂ, ਤੇ ਉਹਨਾਂ ਦੀ ਮੇਰੀ ਛੋਟੀ ਭੈਣ ਜਿਹੜੀ ਮਿਸਿਜ ਕਰਨਲ ਬਾਠ ਹੈ, ਮੇਰੀ ਧੀ, ਉਹਨਾਂ ਨੇ ਉਹਨਾਂ ਨੂੰ ਖਾਣੇ ਵਾਸਤੇ ਕਿਹਾ ਕਿ ਖਾਣਾ ਜਿਹੜਾ ਤੁਸੀਂ ਬਾਹਰ ਤੋਂ ਹੀ ਖਾ ਕੇ ਆਓ। ਜਦ ਕਿ ਮੇਰੀ ਛੋਟੀ ਭੈਣ, ਜੇ ਉਹ ਤੇਰੇ ਹਸਬੈਂਡ, ਤੇਰਾ ਬੇਟਾ ਘਰ ਆ ਰਿਹਾ ਸੀ, ਤੁਸੀਂ ਉਹਨਾਂ ਦਾ ਖਾਣਾ ਘਰ ਬਣਾਇਆ ਹੁੰਦਾ ਤੇ ਹੋ ਸਕਦਾ ਕਿ ਇਹ ਝਗੜਾ ਜਾਂ ਇਹ ਜਿਹੜਾ ਐਡਾ ਬਾਬਾ ਦਾ ਵੱਡਾ ਵਿਵਾਦ ਪੰਜਾਬ ਪੁਲਿਸ ਬਨਾਮ ਆਰਮੀ ਹੁੰਦਾ ਜਾ ਰਿਹਾ, ਇਹ ਨਾ ਹੁੰਦਾ। ਮੇਰੀ ਤੁਹਾਨੂੰ ਛੋਟੀ ਭੈਣ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਮੇਰੀ ਛੋਟੀ ਭੈਣ, ਤੁਸੀਂ ਐਸਐਸਪੀ ਸਰਦਾਰ ਨਾਨਕ ਸਿੰਘ ਦੇ ਲਈ, ਆਈਪੀਐਸ ਅਫਸਰ ਨੇ ਜਿਹੜੇ ਐਸਐਸਪੀ ਪਟਿਆਲਾ, ਉਹਨਾਂ ਲਈ ਐਡੇ ਗਲਤ ਸ਼ਬਦਾਵਲੀ ਦਾ ਪ੍ਰਯੋਗ ਕਰ ਰਹੇ ਹੋ, ਜਿਹੜੇ ਐਡੇ ਕਾਬਲ ਅਫਸਰ ਹਨ। ਤੁਹਾਨੂੰ ਇਸ ਤਰ੍ਹਾਂ ਦੀ ਗੱਲ ਜਿਹੜੀ ਆ ਮੂੰਹ ਤੋਂ ਨਹੀਂ ਬੇਟਾ ਮੇਰੀ ਚੰਗੀ ਲੱਗਦੀ, ਨਹੀਂ ਕੋਈ ਸ਼ਬਦਾਵਲੀ ਪ੍ਰਯੋਗ ਕਰਨੀ ਚਾਹੀਦੀ। ਸਾਡੇ ਤੁਸੀਂ ਜਿਹੜੇ ਪੁਲਿਸ ਅਫਸਰਾਂ ਨਾਲ ਜਿਹੜਾ ਝਗੜਾ ਹੋਇਆ, ਬੜਾ ਮੰਦਭਾਗਾ ਹੋਇਆ, ਅਸੀਂ ਉਸ ਨੂੰ ਚੰਗਾ ਨਹੀਂ ਕਹਿੰਦੇ। ਪੁਲਿਸ ਵੱਲੋਂ ਹੋਇਆ ਜਾਂ ਬੇਟਾ ਕਿਸ ਤਰ੍ਹਾਂ ਵੀ ਹੋਇਆ, ਉਹ ਬਹੁਤ ਹੀ ਇੱਕ ਮਾੜੀ ਗੱਲ ਹੋਈ ਹੈ, ਅਸੀਂ ਉਸ ਗੱਲ ਨੂੰ ਬਿਲਕੁਲ ਨਹੀਂ ਸਲਾਹੁੰਦੇ। ਸਾਡੀ ਤੁਹਾਨੂੰ ਹੱਥ ਬੰਨ੍ਹ ਕੇ ਇਹ ਬੇਨਤੀ ਹੈ ਵੀ ਜਦੋਂ ਬੇਟਾ ਉੱਥੇ ਜੇ ਤੁਹਾਡਾ ਬੇਟਾ ਉਹਦੇ ਉੱਤੇ, ਰੋਨੀ ਇੰਸਪੈਕਟਰ ਸਾਹਿਬ ਦੇ ਉੱਤੇ ਵਾਰ ਨਾ ਕਰਦਾ, ਉਹਨਾਂ ਨੂੰ ਜਿਹੜੀਆਂ ਛੇ ਤੋਂ ਸੱਤ ਇੰਜਰੀਜ਼ ਜਿਹੜੀਆਂ ਨੇ ਔਨ ਰਿਕਾਰਡ ਐਮਐਲਆਰ ਹੈ ਉਹਦੇ ਵਿੱਚ, ਉਹ ਨਾ ਹੁੰਦੀਆਂ ਤੇ ਹੋ ਸਕਦਾ ਉਹ ਝਗੜਾ ਜਿਹੜਾ ਵਾ ਨਾ ਹੁੰਦਾ, ਕਿਉਂਕਿ ਪਹਿਲਾ ਪੰਚ ਤੁਹਾਡੇ ਬੇਟੇ ਵੱਲੋਂ ਰੋਨੀ ਇੰਸਪੈਕਟਰ ਦੇ ਜਿਹੜਾ ਵਾ ਮਾਰਿਆ ਗਿਆ ਵਾ। ਤੇ ਬੇਟਾ ਚਲੋ ਜੇ ਉੱਥੇ ਝਗੜਾ ਕਰਨਲ ਬਾਠ ਸਾਹਿਬ ਨੂੰ ਵੀ ਚਾਹੀਦਾ ਸੀ, ਉਹ ਵੱਡੇ ਸਨ, ਇਸ ਗੱਲ ਨੂੰ ਛੁਡਵਾ ਦਿੰਦੇ, ਨਾ ਝਗੜਾਉਂਦੇ। ਤੇ ਅਸੀਂ ਇਸ ਗੱਲ 'ਚ ਕਿਸੇ ਵਿਵਾਦ 'ਚ ਬੇਟਾ ਨਹੀਂ ਪੈਣਾ ਚਾਹੁੰਦੇ। ਤੁਸੀਂ ਇਸ ਮੁੱਦੇ ਨੂੰ ਬਣਾ ਪੁਲਿਸ ਬਨਾਮ ਆਰਮੀ ਜਿਹੜਾ ਨਾ ਕਰੋ। ਦੇਖੋ, ਪੁਲਿਸ ਵੱਲੋਂ ਪਰਚਾ ਜਿਹੜਾ ਦਰਜ ਕਰਤਾ ਗਿਆ ਵਾ, ਪਰਚਾ ਦਰਜ ਕਰਕੇ ਜਿਹੜੀ ਇਨਕੁਆਇਰੀ ਜਿਹੜੀ ਹੈ ਕਰਾਈ ਜਾ ਰਹੀ ਹੈ, ਕਿਉਂਕਿ ਜਦੋਂ ਕੋਈ ਵੀ ਬੇਟਾ ਮੁਕੱਦਮਾ ਜਿਹੜਾ ਵਾ ਕਿਸੇ ਕੋਰਟ ਵਿੱਚ ਵੀ ਜਾਂਦਾ ਵਾ, ਆਫਟਰ ਟਰਾਇਲ ਹੀ ਜੱਜ ਸਾਹਿਬ ਉਹਨੂੰ ਜਿਹੜਾ ਵਾ ਜੇ ਉਹਨੂੰ ਕੋਈ ਸਜ਼ਾ ਦਿੰਦੇ ਹਨ, ਉਸ ਦੇ ਉਹਦੇ ਟਰਾਇਲ ਦੇ ਬਾਅਦ ਹੀ ਦਿੰਦੇ ਹਨ। ਇੱਕਦਮ ਉਹਨੂੰ ਕੋਈ ਸਜ਼ਾ ਜਿਹੜੀ ਹੈ ਨਿਯੁਕਤ ਨਹੀਂ ਕੀਤੀ ਜਾਂਦੀ। ਸਬੂਤਾਂ ਦੇ ਆਧਾਰ ਤੇ ਸਾਰੀ ਗੱਲ ਜਿਹੜੀ ਹੈ ਚੱਲਦੀ ਹੈ, ਕਿਉਂਕਿ ਉਹਦੀ ਇਨਕੁਆਇਰੀ ਜਿਹੜੀ ਹੋਣੀ ਜ਼ਰੂਰੀ ਹੁੰਦੀ ਹੈ, ਫੇਰ ਹੀ ਉਹਨੂੰ ਕਿਸੇ ਬੰਦੇ ਨੂੰ ਜਿਹੜਾ ਵਾ ਉਹਦੀ ਸਜ਼ਾ ਜਿਹੜੀ ਦਿੱਤੀ ਜਾਂਦੀ ਹੈ। ਸੋ ਮੇਰੀ ਛੋਟੀ ਭੈਣ ਜੀ, ਤੁਹਾਨੂੰ ਮੇਰੀ ਬੇਨਤੀ ਹੈ, ਤੁਸੀਂ ਕਾਹਲੇ ਨਾ ਪਵੋ।
ਜਿਸ ਤਰ੍ਹਾਂ ਤੁਸੀਂ ਚਾਹੁੰਦੋਗੇ, ਜਿਸ ਤਰ੍ਹਾਂ ਤੁਸੀਂ ਕਹੋਗੇ, ਉਸ ਤਰ੍ਹਾਂ ਹੀ ਹੋਵੇਗਾ। ਤੁਸੀਂ ਉਹਨਾਂ ਨੂੰ ਗੁੰਡੇ ਸ਼ਬਦ ਦਾ ਜਿਹੜਾ ਪ੍ਰਯੋਗ ਕਰ ਰਹੇ ਹੋ, ਉਹ ਬੰਦ ਕਰੋ, ਇਹ ਗੱਲ ਨਾ ਕਰੋ। ਜਿਹੜੀ ਤੁਸੀਂ ਉਹਨਾਂ ਸਾਡੇ ਐਸਐਸਪੀ ਸਾਹਿਬ ਨੂੰ, ਨਾਨਕ ਸਿੰਘ ਨੂੰ ਇਹ ਵੀ ਗੱਲ ਕਹਿ ਰਹੇ ਹੋ ਕਿ ਉਹਨਾਂ ਦਾ ਤਬਾਦਲਾ ਹੋਣਾ ਚਾਹੀਦਾ, ਦੱਸੋ ਉਹਨਾਂ ਦਾ ਕੀ ਕਸੂਰ ਹੈ? ਉਹਨਾਂ ਨੇ ਕੀ ਕੀਤਾ? ਜੋ ਉਹਨਾਂ ਦੀ ਡਿਊਟੀ ਸੀ, ਉਹਨਾਂ ਨੇ ਬਣਦੀ ਕਾਰਵਾਈ ਜਿਹੜੀ ਆ ਕੀਤੀ ਆ, ਉਹਨਾਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਵਾ। ਮੁਕੱਦਮਾ ਕਰਕੇ ਉਹਨਾਂ ਨੇ ਇੱਕ ਇਨਕੁਆਇਰੀ ਲਾਤੀ ਆ। ਹੁਣ ਇਨਕੁਆਇਰੀ ਤੋਂ ਬਾਅਦ ਤੁਹਾਡੀ ਨਹੀਂ ਤੁਹਾਡੀ ਵੀ ਤਸੱਲੀ ਹੋਈ, ਤੁਸੀਂ ਸ਼੍ਰੀ ਅਰਪਿਤ ਸ਼ੁਕਲਾ ਜੀ ਨੂੰ, ਏਡੀਜੀਪੀ ਸਾਹਿਬਾਂ ਨੂੰ ਮਿਲੇ ਹੋ, ਉਹਨਾਂ ਨੇ ਵੀ ਅੱਗੋਂ ਸ਼੍ਰੀ ਪਰਮਾਰ ਸਾਹਿਬ ਨੂੰ ਜਿਹੜਾ ਵਾ ਸਿੱਟ ਦਾ ਇੰਚਾਰਜ ਬਣਾ ਕੇ ਇੱਕ ਜਿਹੜੀ ਇਨਕੁਆਇਰੀ ਜਿਹੜੀ ਮਾਰਕ ਕਰਾਤੀ ਆ। ਹੁਣ ਸਾਡੀ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਆ, ਇਸ ਗੱਲ ਦੇ ਉੱਤੇ ਵਿਰਾਮ ਚਿੰਨ੍ਹ ਲਗਾਓ। ਤੁਸੀਂ ਇੱਕ ਹੋਰ ਗਲਤੀ ਕੀਤੀ, ਜੇਕਰ ਮੰਨ ਲਓ ਤੁਸੀਂ ਉਹਨਾਂ ਨਾਲ ਕੰਪਰੋਮਾਈਜ਼ ਨਹੀਂ ਸੀ ਕਰਨਾ ਚਾਹੁੰਦੇ, ਤੁਹਾਡਾ ਇੱਕ ਮੇਜਰ ਸਾਹਿਬ ਰਿਟਾਇਰਡ ਜਿਹੜੇ ਸੀਗੇ, ਤੁਹਾਡੇ ਭਰਾ ਬਣੇ ਸੀ ਜਾਂ ਜੋ ਵੀ ਸੀਗੇ, ਤੁਸੀਂ ਉਹਨਾਂ ਦੇ ਰਾਹੀਂ ਚਾਰ ਇੰਸਪੈਕਟਰਾਂ ਨੂੰ ਉਹਦੇ ਉੱਤੇ WhatsApp ਦੇ ਉੱਤੇ ਕਾਲ ਕਰਾ ਕੇ ਉਹਨਾਂ ਕੋਲੋਂ ਮਾਫੀ ਮੰਗਾਈ। ਮਾਫੀ ਮੰਗਾਉਣ ਦੇ ਬਾਅਦ ਜੋ ਵੀ ਤੁਸੀਂ ਸ਼ਬਦਾਵਲੀ ਪ੍ਰਯੋਗ ਕੀਤੀ, ਉਹ ਸਾਰੀ ਤੁਹਾਡੀ ਜਨਤਕ ਹੋਈ ਹੈ। ਉਹ ਤੁਹਾਨੂੰ ਜਨਤਕ ਨਹੀਂ ਸੀ ਕਰਨੀ ਚਾਹੀਦੀ। ਇਹ ਜਨਤਕ ਨਾਲ ਉਹਨਾਂ ਦੀਆਂ ਵੀ ਭਾਵਨਾਵਾਂ ਨੇ, ਉਹਨਾਂ ਦੇ ਵੀ ਪਰਿਵਾਰ ਨੇ। ਅਸੀਂ ਕਿਸੇ ਨੂੰ ਵੀ ਕਿਸੇ ਦੇ ਪਰਿਵਾਰ ਦੇ ਨਾਲ ਜਾਂ ਉਹਨਾਂ ਦੀ ਸਮਾਜ ਦੇ ਵਿੱਚ ਇੱਜ਼ਤ ਜਿਹੜੀ ਖਰਾਬ ਜਿਹੜੀ ਹੈ ਨਹੀਂ ਕਰਨੀ ਬਣਦੀ। ਜੇ ਤੁਹਾਡੀ ਉਹਨਾਂ ਨਾਲ ਕੋਈ ਗੱਲ ਸੀ, ਉਸ ਚੀਜ਼ ਦੀ ਉਹਨਾਂ ਨੂੰ ਬੇਟਾ ਸਜ਼ਾ ਜਿਹੜੀ ਹੈ ਜੋ ਬਣਦੀ ਹੈ, ਜੇ ਉਹਨਾਂ ਕੋਈ ਕਸੂਰ ਕੀਤਾ ਵਾ, ਉਹ ਜ਼ਰੂਰ ਮਿਲੇਗੀ। ਤੁਹਾਨੂੰ ਨਹੀਂ ਸਾਡੀ ਪੁਲਿਸ ਤੇ ਇਤਬਾਰ, ਤੁਸੀਂ ਕਹਿ ਰਹੇ ਹੋ ਸੀਬੀਆਈ ਕੋਈ ਇਨਕੁਆਇਰੀ ਚਾਹੀਦੀ, ਤੁਸੀਂ ਜੋ ਚਾਹੁੰਦੇ ਹੋ ਉਸ ਤਰ੍ਹਾਂ ਹੀ ਹੋਵੇਗਾ। ਪਰ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਇਸ ਚਿਹਰੇ ਇਸ ਹੁਣ ਗੱਲ ਨੂੰ ਵਿਰਾਮ ਚਿੰਨ੍ਹ ਲਗਾ ਦਿਓ ਤੇ ਇਸ ਚੀਜ਼ ਨੂੰ ਜਿਹੜਾ ਗੱਲ ਨੂੰ ਖਤਮ ਕਰੋ। ਪੁਲਿਸ ਬਨਾਮ ਜਿਹੜਾ ਵਾ ਆਰਮੀ ਜਿਹੜਾ ਇਸ ਚੀਜ਼ ਨੂੰ ਨਾ ਬਣਾਓ। ਜੇ ਇੱਕ ਮੁੱਦਾ ਇਸ ਤਰ੍ਹਾਂ ਹੀ ਗਲਤ ਚੱਲਦਾ ਰਿਹਾ ਤਾਂ ਸਾਡੀ ਪੁਲਿਸ ਐਸੋਸੀਏਸ਼ਨ ਦੇ ਅੰਮ੍ਰਿਤਸਰ ਦੇ ਪ੍ਰੈਜ਼ੀਡੈਂਟ ਜਿਹੜੇ ਪ੍ਰਧਾਨ ਨੇ, ਉਹਨਾਂ ਨੇ ਵੀ ਸਾਨੂੰ ਇਸ ਗੱਲ ਦਾ ਵਿਸ਼ਵਾਸ ਦਿਵਾਇਆ ਹੈ ਕਿ ਅਸੀਂ ਸਾਰੇ ਜਾਣੇ ਇਕੱਠੇ ਹੋ ਕੇ ਜਿਹੜੇ ਪੰਜਾਬ ਲੈਵਲ ਦੇ ਉੱਤੇ ਪੰਜਾਬ ਯੂਨੀਅਨ ਜਿਹੜੀ ਵੈਲਫੇਅਰ ਐਸੋਸੀਏਸ਼ਨ ਜਿਹੜੀ ਸਾਡੀ ਰਿਟਾਇਰਡ ਪੁਲਿਸ ਅਫਸਰਾਂ ਦੀ ਹੈ, ਅਸੀਂ ਸਾਰੇ ਇਕੱਠੇ ਹੋ ਕੇ ਜਿਹੜਾ ਵਾ ਆਪਣਾ ਜਿਹੜਾ ਰੋਸ ਪ੍ਰਦਰਸ਼ਨ ਦਿਆਂਗੇ, ਜੇਕਰ ਤੁਸੀਂ ਇਸ ਚੀਜ਼ ਨੂੰ ਖਤਮ ਨਾ ਕੀਤਾ। ਸਾਡੀ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਇਸ ਚੀਜ਼ ਨੂੰ ਖਤਮ ਕਰੋ। ਪੰਜਾਬ ਪੁਲਿਸ ਜਿਹੜੀ ਬੜੀ ਬਹਾਦਰ ਪੁਲਿਸ ਔਰ ਵਧੀਆ ਪੁਲਿਸ ਆ, ਜਿਹਨੇ ਇਸ ਅੱਤਵਾਦ ਨੂੰ, ਇਸ ਕਾਲੇ ਦੌਰ ਨੂੰ ਹੰਢਾਇਆ ਤੇ ਉਸ ਕਾਲੇ ਦੌਰ ਦੇ ਵਿੱਚੋਂ ਇਸ ਜਨਤਾ ਨੂੰ ਬਾਹਰ ਕੱਢਿਆ। ਕਿ ਜੇਕਰ ਉਹ ਪਟਿਆਲੇ ਵਾਲੇ ਬੰਦੇ ਸਾਡੇ ਜਿਹੜੇ ਆ ਲੜਕੇ ਆ, ਜਿਨ੍ਹਾਂ ਨੇ ਡਰੋਨ ਇੰਸਪੈਕਟਰ ਐਂਡ ਪਾਰਟੀ ਜਿਹੜੀ ਆ, ਉਹਨਾਂ ਨੇ ਇੱਕ ਦਿਨ ਪਹਿਲਾਂ ਜਿਹੜਾ ਵਾ ਇੱਕ ਦਿਨ ਪਹਿਲਾਂ ਇੱਕ ਬੱਚੇ ਦਾ ਰੈਸਕਿਊ ਕਰਾ ਕੇ ਉਹਨਾਂ ਨੇ ਉਹਨੂੰ ਉੱਥੋਂ ਜਿਹੜਾ ਦੇਖੋ ਕੱਢਿਆ ਵਾ। ਜਦੋਂ ਕੋਈ ਬੰਦਾ ਇਹੋ ਜਿਹੇ ਆਪਰੇਸ਼ਨ ਤੇ ਜਾਂਦਾ, ਕਿਉਂਕਿ ਅਸੀਂ ਇਸ ਦੌਰ ਦੇ ਵਿੱਚ ਕੰਮ ਕੀਤਾ ਹੋਇਆ, ਹੋ ਸਕਦਾ ਵਿੱਚ ਸਾਡੇ ਕਿਸੇ ਬੰਦੇ ਨੂੰ ਗੋਲੀ ਵੀ ਲੱਗ ਸਕਦੀ ਆ, ਕੋਈ ਹੋਰ ਵੀ ਵੱਡਾ ਨੁਕਸਾਨ ਹੋ ਸਕਦਾ ਵਾ। ਉਹਨਾਂ ਬੰਦੇ ਨੇ ਆਪਣੀ ਜਾਨ ਦੀ ਨਾ ਪਰਵਾਹ ਕਰਦਿਆਂ ਹੋਇਆਂ ਉਸ ਬੱਚੇ ਦਾ ਰੈਸਕਿਊ ਕੀਤਾ। ਔਰ ਮੈਂ ਸਮਝਦਾ ਕਿ ਪੰਜਾਬ ਪੁਲਿਸ ਇੱਕ ਬਹਾਦਰ ਪੁਲਿਸ ਆ, ਤੁਸੀਂ ਇਹਨਾਂ ਦਾ ਸਹਿਯੋਗ ਕਰੋ। ਸਾਡੇ ਵਿੱਚ ਅਸੀਂ ਜੇ ਇੱਕ ਪਰਿਵਾਰ ਦੇ ਵਿੱਚ ਜੇ ਚਾਰ ਜੀ ਹੁੰਦੇ ਆ, ਉਹਦੇ ਵਿੱਚ ਇੱਕ ਜੀ ਜਿਹੜਾ ਵਾ ਉਹ ਸਾਰਿਆਂ ਦੇ ਨਾਲ ਉਹਦਾ ਸੁਭਾਅ ਨਹੀਂ ਰਲਦਾ, ਉਹ ਗਲਤ ਵੀ ਹੋ ਸਕਦਾ। ਅਸੀਂ ਸਾਰਾ ਪਰਿਵਾਰ ਉਹਨੂੰ ਗਲਤ ਕਹਿੰਦੇ ਆ। ਇਸ ਲਈ ਮੇਰੀ ਭੈਣ, ਮੇਰੀ ਧੀ, ਕੋਈ ਵੀ ਜੇ ਇੱਕ ਪਰਿਵਾਰ ਦਾ ਮੈਂਬਰ ਸਾਡਾ ਜਿਹੜਾ ਕੋਈ ਗਲਤ ਆ ਤੇ ਅਸੀਂ ਉਹਨੂੰ ਗਲਤ ਕਹਿਣ ਨੂੰ ਤਿਆਰ ਆ, ਮੰਨਣ ਨੂੰ ਤਿਆਰ ਆ, ਪਰ ਸਾਰਿਆਂ ਨੂੰ ਬੇਟਾ ਤੁਸੀਂ ਗਲਤ ਜਿਹੜਾ ਵਾ ਠਹਿਰਾ ਰਹੇ ਹੋ ਨਾ ਕਹੋ। ਇਸ ਦੇ ਨਾਲ ਜਿਹੜਾ ਵਾ ਪੁਲਿਸ ਦਾ ਮਨੋਬਲ ਜਿਹੜਾ ਵਾ ਅੱਗੇ ਵਾਸਤੇ ਗਿਰ ਰਿਹਾ ਵਾ। ਫੌਜ ਤੇ ਜਿਹੜੀ ਲੜਾਈ ਲੜਦੀ ਹੈ, ਉਹ ਜਾ ਕੇ ਐਂਡ ਤੇ ਫੌਜ ਦੇ ਜਿਹੜਾ ਬਾਰਡਰ ਹੁੰਦਾ ਉੱਥੇ ਲੜਦੀ ਏ, ਲੇਕਿਨ ਪੁਲਿਸ ਜਿਹੜੀ ਰੋਜ਼ ਇੰਟਰਨਲ ਵਾਰ ਜਿਹੜੀ ਹੈ, ਲੜਾਈ ਜਿਹੜੀ ਉਹ ਰੋਜ਼ ਲੜ ਰਹੀ ਹੈ। ਔਰ ਪੁਲਿਸ ਨੂੰ ਇਸ ਚੀਜ਼ ਦਾ ਫੌਜ ਕੋਲ ਤੇ ਇੱਕ ਟਾਰਗੇਟ ਹੁੰਦਾ ਹੈ, ਲੇਕਿਨ ਜਿਹੜੀ ਸਾਡੀ ਜਿਹੜੀ ਪੰਜਾਬ ਪੁਲਿਸ ਆ, ਇਹਦੇ ਕੋਲ ਕੋਈ ਟਾਰਗੇਟ ਨਹੀਂ ਪੁਲਿਸ ਕੋਲ ਹੁੰਦਾ। ਉਹਨੂੰ ਪਤਾ ਨਹੀਂ ਹੁੰਦਾ ਕਿ ਮੇਰਾ ਦੁਸ਼ਮਣ ਜਿਹੜਾ ਕਿਸ ਜਗ੍ਹਾ ਤੇ ਛੁਪਿਆ ਹੋਇਆ ਹੈ। ਇਸ ਲਈ ਪੁਲਿਸ ਦੀ ਨੌਕਰੀ ਕਰਨ ਦੇ ਵਿੱਚ ਔਰ ਕਹਿਣ ਦੇ ਵਿੱਚ ਬੜਾ ਫਰਕ ਹੈ। ਇਸ ਲਈ ਮੈਂ ਤੁਹਾਨੂੰ ਬੇਨਤੀ ਕਰਾਂਗਾ ਹੱਥ ਬੰਨ੍ਹ ਕੇ, ਇਹ ਸਮਾਜ ਦੇ ਵਾ- ਦੇ ਵਿੱਚ ਜਿਹੜੇ ਸਾਡੇ ਕੋਈ ਬੰਦੇ ਜਿਹੜੇ ਸਹੀ ਕੰਮ ਕਰ ਰਹੇ ਨੇ, ਉਹਨਾਂ ਦਾ ਸਹਿਯੋਗ ਕਰੋ। ਜੇ ਕੋਈ ਗਲਤ ਹੈ, ਉਸ ਦੀ ਸਜ਼ਾ ਉਹਨੂੰ ਜ਼ਰੂਰ ਮਿਲਣੀ ਚਾਹੀਦੀ ਹੈ। ਅਸੀਂ ਵੀ ਇਸ ਗੱਲ ਤੇ ਤੁਹਾਡੇ ਨਾਲ ਸਹਿਮਤ ਹਾਂ। ਬੇਨਤੀ ਹੈ ਕਿ ਜਿਨ੍ਹਾਂ ਨੇ ਕਾਲਾ ਦੌਰ ਹੰਢਾਇਆ ਵਾ, ਵੇਖਿਆ ਵਾ, ਉਹਨਾਂ ਨੇ ਇਹ ਚੀਜ਼ਾਂ ਸੁਣੀਆਂ ਹੀ ਨੇ ਕਿ ਪੁਲਿਸ ਜਿਹੜੀ ਆ ਇੱਦਾਂ ਕਰਦੀ ਹੈ, ਉੱਦਾਂ ਕਰਦੀ ਹੈ, ਜਦ ਕਿ ਸਾਡੀ ਪੁਲਿਸ ਦੇ ਵਿੱਚ ਵੈਲ ਐਜੂਕੇਟਡ ਪਰਸਨ ਜਿਹੜੇ ਨੇ ਸਾਡੇ ਹੈਗੇ ਨੇ। ਔਰ ਉਹ ਅੱਜ ਤੁਸੀਂ ਨਵੀਂ ਪੀੜ੍ਹੀ ਦੇਖੋ, ਜਿਹੜੇ ਅੱਜ ਕੱਲ੍ਹ ਸਾਡੇ ਜਿਹੜੇ ਨਵੇਂ ਸਬ ਇੰਸਪੈਕਟਰ ਜਿਹੜੇ ਨੇ, ਇਹ ਕਰੀਬ ਜਿਹੜਾ ਤਿੰਨ ਸੌ ਦੇ ਕੁਛ ਸਬ ਇੰਸਪੈਕਟਰ ਜਿਹੜੇ ਆ ਨਵੇਂ ਭਰਤੀ ਕੀਤੇ ਗਏ ਨੇ ਔਰ ਉਹ ਸੇਵਾਵਾਂ ਜਿਹੜੇ ਨਿਭਾ ਰਹੇ ਨੇ। ਨਵੇਂ ਡੀਐਸਪੀ ਜਿਹੜੇ ਸਾਡੇ ਮਹਿਕਮੇ ਦੇ ਵਿੱਚ ਕੋਈ ਪੈਂਤੀ ਤੋਂ ਚਾਲੀ ਭਰਤੀ ਹੋਏ ਨੇ ਨਵੇਂ, ਉਹ ਵੀ ਨਿਭਾ ਰਹੇ ਨੇ। ਇਸ ਇਹੋ ਜਿਹੀ ਗੱਲ ਨਹੀਂ ਹੈਗੀ ਕਿ ਸਾਰੇ ਪੁਲਿਸ ਨੂੰ ਸਾਰੇ ਪਸੰਦ ਕਰਦੇ ਨੇ। ਔਰ ਸਾਡੇ ਸੋਲਾਂ ਸੌ ਦੇ ਕਰੀਬ ਸਾਡੇ ਕਾਂਸਟੇਬਲ ਜਿਹੜੇ ਆ ਭਰਤੀ ਕੀਤੇ ਗਏ ਆ ਤੇ ਪੁਲਿਸ ਇੱਕ ਕੋਈ ਬਹੁਤ ਅੱਛਾ ਇੱਕ ਪਲੇਟਫਾਰਮ ਹੈ ਆਪਣੀ ਸੇਵਾ ਕਰਨ ਦਾ। ਔਰ ਮੈਂ ਸਮਝਾਂਗਾ ਜਿਹੜਾ ਬੰਦਾ ਪੁਲਿਸ ਨੂੰ ਜੁਆਇਨ ਕਰੇ, ਬੜੇ ਸੁਚੱਜੇ ਢੰਗ ਦੇ ਨਾਲ, ਇਮਾਨਦਾਰੀ ਦੇ ਨਾਲ, ਅੱਛੇ ਢੰਗ ਦੇ ਨਾਲ ਪੁਲਿਸ ਦੀ ਜਿਹੜੀ ਸੇਵਾ ਕਰੋ ਤੇ ਲੋਕਾਂ ਦੀ ਸੇਵਾ ਕਰੋ ਤੇ ਲੋਕਾਂ ਨੂੰ ਇਨਸਾਫ ਦਿਵਾਓ।